ਉੱਥੇ ਫਿਰ ਮਹਾਰਾਜ ਜੀ ਨੇ ਜਿਹੜੇ ਸ਼ਬਦ ਵਰਤੇ ਉਹ ਸਨ ਬੁੱਢਾ ਸਾਹਿਬ ਖੋਲੋ ਗ੍ਰੰਥ, ਜਿਹਨੂੰ ਆਪ ਪ੍ਰਕਾਸ਼ ਕਹਿ ਰਹੇ ਹਾਂ। ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਵੋ ਆਵਾਜ਼, ਸੁਣੈ ਸਭ ਪੰਥ। ਯਾਦ ਰੱਖਿਓ, ਪੰਥ ਤਾਂ ਬਚੇਗਾ ਜੇ ਗ੍ਰੰਥ ਹੈ। ਸਾਡੀ ਹਸਤੀ ਜਿੰਨਾ ਸਾਡੇ ਨਾਲ ਧੱਕਾ ਹੋਇਆ ਬੜੀ ਦੇਰ ਦੀ ਮਿਟ ਜਾਣੀ ਸੀ ਜੇ ਗੁਰੂ ਅਰਜਨ ਦੇਵ ਜੀ ਗੁਰੂ ਗ੍ਰੰਥ ਸਾਹਿਬ ਨਾ ਦੇ ਕੇ ਜਾਂਦੇ ਤਾਂ। ਕਿਉਂਕਿ ਗ੍ਰੰਥ ਹੋ ਅਸੀਂ ਕਹਿ ਦਿੰਦੇ ਹਾਂ ਨਾ, ਮੰਨ ਲਓ ਇਸੇ ਤੁਸੀਂ ਬੈਠੇ ਬੱਚੇ ਜਿੰਨਾ ਮਰਜ਼ੀ ਕਹੀ ਇਹਦੇ ਪੜ੍ਹੀ ਜਾਣ, ਜਿੰਨੀ ਦੇਰ ਤੱਕ ਪੰਜਾਬ ਦੀ ਕਲਚਰ ਨਾਲ ਨਹੀਂ ਜੁੜਾਂਗੇ ਗੁਰਬਾਣੀ ਦੇ ਅਰਥ ਹੀ ਨਹੀਂ ਹੋਣੇ। ਮੈਂ ਤਾਂ ਕਈ ਵਾਰੀ ਕਹਿੰਦਾ ਹੁਣ ਘੋੜੀਆਂ ਸ਼ਬਦ ਵਰਤੇ ਆ, ਗੋਰੇ ਘੋੜੀਆਂ ਥੋੜ੍ਹਾ ਗਾਉਂਦੇ ਆ, ਜਾਣਾ ਤਾਂ ਪੰਜਾਬ 'ਚ ਹੀ ਪਊਗਾ, ਘੋੜੀਆਂ ਕੀ ਹੁੰਦੀਆਂ ਨੇ, ਸੱਦ ਕੀ ਹੁੰਦਾ ਹੈ, ਆ ਡਰਨਾ ਕੀ ਹੁੰਦਾ, ਜੋ ਡਰਨਾ ਖੇਤ ਮਾਹਿ ਡਰਾਇਆ, ਡਰਨੇ ਦਾ ਪਤਾ ਹੈ ਨਾ ਜੀ, ਉਹ ਨਕਲੀ ਬੰਦਾ ਜੋ ਚਿੜੀਆਂ ਪੈਂਦੀਆਂ ਨੇ। ਫਰੀਦਾ ਥਿਓ ਪਵਾਹੀ ਦੱਬ, ਦੱਬ ਤਾਂ ਹੁੰਦੀ ਹੈ ਚੋਹਾਂ।